ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਪਿੰਨੀਆਂ ਦੀ ਰੈਸਪੀ, ਪਰ ਇਸ ਬਾਰੇ ਡਿਟੇਲ ਦੇ ਵਿੱਚ ਤੁਹਾਨੂੰ ਮੇਰੇ ਮਾਤਾ ਜੀ ਦੱਸਣਗੇ। ਵੀਡੀਓ ਨੂੰ ਅੱਗੇ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ ਮਾਤਾ ਜੀ, ਦੱਸਿਓ ਇਹ ਤੁਸੀਂ ਕੀ ਕਰ ਰਹੇ ਹੋ?
ਇਹ ਅਸੀਂ ਇਹ ਅਸੀਂ ਚਾਣੀ ਤਿਆਰ ਕਰ ਰਹੇ ਹਾਂ ਪਿੰਨੀਆਂ ਬਣਾਉਣ ਲਈ। ਇਹਦੇ ਵਿੱਚ ਹੁਣ ਪਾਉਂਗੇ ਅਸੀਂ ਸ਼ੱਕਰ ਅਤੇ ਤਿੰਨ
ਚਾਣੀ ਕਿ ਕਿਵੇਂ ਤਿਆਰ ਹੁੰਦੀ ਹੈ? ਇਹ ਤੁਸੀਂ ਚਾਣੀ ਲਈ ਸਭ ਤੋਂ ਪਹਿਲਾਂ ਇਹਦੇ ਵਿੱਚ ਕੀ ਲਿੱਤਾ ਆ?
ਦੁੱਧ।
ਓਕੇ।
ਇਹ ਦੁੱਧ ਕਿੱਲੋ ਦੁੱਧ ਦੇ ਵਿੱਚ ਅਸੀਂ ਤੇ ਤਿੰਨ ਕਿੱਲੋ ਤਿਆਰ ਕਰਨੀ ਹੈ ਚਾਣੀ, ਚਾਰ ਕਿੱਲੋ ਆਟਾ ਅਤੇ ਚਾਰ ਕਿੱਲੋ ਹੀ ਸ਼ੱਕਰ।
ਜੇ ਕਈ ਕਈਆਂ ਨੂੰ ਹੁੰਦਾ ਕਿ ਅਸੀਂ ਚੀਨੀ ਨਹੀਂ ਲੈਣੀ, ਤਾਂ ਮਤਲਬ ਤੁਸੀਂ ਉਹਨਾਂ ਨੂੰ ਇਹ ਦੱਸੋ ਕਿ ਇਹ ਚੀਨੀ ਦੀ ਜਗ੍ਹਾ ਸ਼ੱਕਰ ਵੀ ਤੁਸੀਂ ਵਿੱਚ ਵਰਤ ਸਕਦੇ ਹੋ।
ਵਰਤ ਸਕਦੇ ਹਾਂ।
ਠੀਕ ਹੈ ਜੀ। ਇਹ ਤੁਸੀਂ ਕਿੰਨੀ ਸ਼ੱਕਰ ਤੇ ਚੀਨੀ ਮਿਕਸ ਕੀਤੀ ਆ? ਕਿੰਨੀ ਸ਼ੱਕਰ ਤੇ ਚੀਨੀ ਤੁਸੀਂ ਮਿਕਸ ਕੀਤੀ ਇਹਦੇ ਵਿੱਚ?
ਇਹ ਦੋ ਕਿੱਲੋ ਸ਼ੱਕਰ ਹੈ, ਅੱਧਾ ਕੁ ਕਿੱਲੋ ਦੇ ਏੜ ਗੇੜ ਅਸੀਂ ਚੀਨੀ ਪਾਈ ਹੈ।
ਠੀਕ ਹੈ। ਇਹ ਚਾਣੀ ਨੂੰ ਕਿੰਨਾ ਕੁ ਟਾਈਮ ਆਪਾਂ ਇਹਦੇ ਸੇਕ 'ਤੇ ਰਝਾਉਣਾ ਇਹਨੂੰ?
ਇਹ ਜਿੰਨਾ ਚਿਰ ਮਾੜੀ ਜੀ ਜਦੋਂ ਆਪਾਂ ਦੇਖੂਗੇ ਇੱਦਾਂ ਲਾਲ ਬਣ ਜੂਗੀ, ਉਦੋਂ ਫਿਰ ਬੰਦ ਕਰ ਦੇਣਾ। ਉਦੋਂ ਫਿਰ ਆਹ ਸਮਾਨ ਸਾਰਾ ਰੱਖਿਆ ਵਾ ਜਿਹੜਾ ਉਹ ਪਾ ਲੈਣਾ ਹੈ ਆ।
ਜਿੰਨਾ ਟਾਈਮ ਚਾਣੀ ਤਿਆਰ ਹੁੰਦੀ ਆ, ਆਓ ਆਪਾਂ ਇਹਦੇ ਵਿੱਚ ਜੋ ਜੋ ਚੀਜ਼ਾਂ ਪੈਣੀਆਂ ਨੇ ਉਹਦੇ ਬਾਰੇ ਮਾਤਾ ਤੋਂ ਪੁੱਛਦੇ ਹਾਂ। ਮਾਤਾ, ਆਹ ਕੀ ਹੈ? ਸਭ ਤੋਂ ਪਹਿਲਾਂ ਇਹ ਇਹ ਤੁਸੀਂ ਕੀ ਪੀਸ ਕੇ ਰੱਖਿਆ?
ਇਹ ਬਦਾਮ ਅਤੇ ਕਾਜੂ, ਅਖਰੋਟ।
ਅੱਛਾ, ਇਹਨਾਂ ਦੀ ਕਿੰਨੀ ਕਿੰਨੀ ਮਾਤਰਾ ਤੁਸੀਂ ਲਈ ਹੈ?
ਇਹ ਸੌ ਸੌ ਗ੍ਰਾਮ।
ਠੀਕ ਹੈ ਜੀ। ਇਹਨਾਂ ਤਿੰਨਾਂ ਨੂੰ ਤੁਸੀਂ ਮਿਕਸ ਕਰ ਲਿਆ।
ਹਾਂਜੀ।
ਤੇ ਉਸ ਤੋਂ ਬਾਅਦ ਇਹ?
ਇਹ ਖਸਖਸ ਨੇ।
ਅੱਛਾ, ਖਸਖਸ ਨੂੰ ਇਹਦੀ ਕਿੰਨੀ ਮਾਤਰਾ ਤੁਸੀਂ ਲਈ ਹੈ?
ਇਹ ਵੀ ਸੌ ਗ੍ਰਾਮ ਲਈ।
ਸੌ ਗ੍ਰਾਮ, ਠੀਕ ਹੈ ਜੀ। ਸੌ ਗ੍ਰਾਮ ਖਸਖਸ ਨੂੰ ਪੀਸ ਲਿਆ ਤੁਸੀਂ। ਤੇ ਮਾਤਾ, ਖੋਆ ਕਿੰਨਾ ਪਾਇਆ ਤੁਸੀਂ ਇਹਦੇ ਵਿੱਚ?
ਖੋਆ ਤਿੰਨ ਕਿੱਲੋ।
ਤਿੰਨ ਕਿੱਲੋ ਖੋਆ ਤੁਸੀਂ ਕੱਢਿਆ ਅੱਜ, ਠੀਕ ਹੈ। ਤੇ ਆਹ?
ਇਹ ਆਟਾ ਹੈ ਤਿੰਨ ਕਿੱਲੋ ਚੌਲਾਂ ਦਾ।
ਅੱਛਾ, ਜਿਵੇਂ ਕਈਆਂ ਨੂੰ ਆਟੇ ਦੀ ਜਗ੍ਹਾ ਸੂਜੀ ਦੀ ਪਿੰਨੀਆਂ ਜ਼ਿਆਦਾ ਪਸੰਦ ਹੁੰਦੀਆਂ ਨੇ, ਤਾਂ ਕਿਆ ਉਹ ਸੂਜੀ ਲੈ ਸਕਦੇ ਨੇ?
ਉਹ ਸੂਜੀ ਵੀ ਪਾ, ਹਾਂਜੀ, ਸੂਜੀ ਵੀ ਲੈ ਸਕਦੇ ਨੇ।
ਠੀਕ ਹੈ। ਤਿਲ ਦੀ, ਆਹ ਤਿਲ ਨੇ।
ਇਹ ਮਗਜ਼ ਨੇ।
ਹਾਂਜੀ, ਮਗਜ। ਮਗਜ ਦੀ ਤੁਸੀਂ ਇਹ ਕਿੰਨੇ ਲਏ ਨੇ, ਕੁਆਂਟੀਟੀ ਕਿੰਨੀ ਹੈ?
ਸੌ ਗ੍ਰਾਮ।
ਸੌ ਗ੍ਰਾਮ ਮਗਜ, ਠੀਕ ਹੈ ਜੀ। ਤੇ ਆਹ?
ਇਹ ਪੰਜਾਹ ਗ੍ਰਾਮ ਜਵਾ ਜਵੈਣ।
ਪੰਜਾਹ ਗ੍ਰਾਮ ਜਵੈਣ, ਠੀਕ ਹੈ ਜੀ। ਤੇ ਆਹ ਕੀ ਹੈ ਜੀ?
ਇਹ ਅਲਸੀ ਹੈ ਸੌ ਗ੍ਰਾਮ।
ਅਲਸੀ, ਜਿਹਦੇ ਕਿ ਬਹੁਤ ਹੀ ਜ਼ਿਆਦਾ ਆਪਾਂ ਨੂੰ ਫਾਇਦੇ ਹੁੰਦੇ ਨੇ, ਖਾਸ ਕਰ ਸਰਦੀਆਂ ਦੇ ਵਿੱਚ। ਇਹ ਤੁਸੀਂ ਕਿੰਨੇ ਗ੍ਰਾਮ ਲਈ ਆ?
ਇਹ ਢਾਈ ਸੌ ਗ੍ਰਾਮ ਹੈ।
ਢਾਈ ਸੌ ਗ੍ਰਾਮ ਨੂੰ ਅਲਸੀ ਨੂੰ ਪੀਸ ਕੇ ਆਪਾਂ ਨੇ ਰੱਖ ਲਿਆ।
ਤੇ ਮਾਤਾ, ਆਹ ਕੀ ਹੈ?
ਇਹ ਨਾਰੀਅਲ ਦਾ ਬਰਾਦਾ, ਨਾਰੀਅਲ ਹੈ ਇਹ।
ਇਹ ਆਪਾਂ ਕਿਉਂ ਪਾਉਂਦੇ ਇਹਦੇ ਵਿੱਚ?
ਇਹ ਨਾਰੀਅਲ ਦੇ ਬਹੁਤ ਫਾਇਦੇ ਨੇ, ਕਿਉਂਕਿ ਸਿਆਲਾਂ 'ਚ ਇਹ ਵਧੀਆ ਰਹਿੰਦਾ ਇਹ। ਗਰਮ ਹੁੰਦਾ, ਇਹਦਾ ਟੇਸਟ ਵੀ ਅਲੱਗ ਹੀ ਹੈ।
ਇਹਦਾ ਟੇਸਟ ਵੀ ਅਲੱਗ ਆਉਂਦਾ ਆ, ਹਨਾ? ਠੀਕ ਹੈ ਜੀ। ਤੇ ਆਹ ਹੈਗੀ ਆਪਣੀ ਤਿਲ, ਆਖਰੀ ਚੀਜ਼ ਤਿਲ ਨੇ।
ਤਿਲ।
ਇਹ ਆਪਾਂ ਕਿੰਨੀ ਮਾਤਰਾ ਲਈ ਹੈ ਤਿਲ ਦੀ?
ਇਹ ਇਹ ਪਾਈਆ ਨੇ ਢਾਈ ਸੌ ਗ੍ਰਾਮ।
ਠੀਕ ਹੈ ਜੀ, ਢਾਈ ਸੌ ਗ੍ਰਾਮ ਤਿਲ ਲਏ ਨੇ। ਚਲੋ ਜੀ, ਇਹ ਆਪਣੇ ਸਾਰੇ ਇੰਗਰੀਡੀਅੰਟਸ ਨੇ ਜਿਹੜੇ ਆਪਾਂ ਨੇ ਪਿੰਨੀਆਂ ਦੇ ਵਿੱਚ ਪਾਉਣੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਹ ਆ ਹੋ ਰਹੀ ਆਪਣੀ ਚਾਣੀ ਤਿਆਰ।
ਇਹਦੇ ਵਿੱਚ ਵੀ ਪਾਵਾਂਗੇ ਦੇਸੀ ਘਿਓ।
ਹਾਂਜੀ, ਸੱਚ ਆਪਣੀ ਲਾਸਟ ਚੀਜ਼ ਹੈ ਜਿਹੜੀ ਮੇਨ, ਉਹ ਵੀ ਆਪਾਂ ਇਹਦੇ ਵਿੱਚ ਪਾਉਣੀ ਆ, ਉਹ ਹੈ ਦੇਸੀ ਘੀ। ਤੁਸੀਂ ਚਾਹੇ ਆਪਣਾ ਘਰ ਦਾ ਕੱਢਿਆ ਦੇਸੀ ਘੀ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਅਸੀਂ ਲਿਆ ਵੇਰਕਾ ਦਾ ਦੇਸੀ ਘੀ। ਇਹ ਚਾਣੀ ਦੇ ਵਿੱਚ ਸਭ ਤੋਂ ਪਹਿਲਾਂ ਦੇਸੀ ਘੀ ਪਾਉਣਾ ਸਾਰਾ ਜਾਂ ਬਾਅਦ ਵਿੱਚ ਪਾਉਣਾ ਹੈ?
ਇਹ ਜਦ ਚਾਣੀ ਤਿਆਰ ਹੋ ਜੂਗੀ, ਜਦੋਂ ਖੋਆ ਪਾਉਣਾ ਹੈ, ਇਹ ਉਦੋਂ ਪਾਉਣਾ ਹੈ ਦੇਸੀ ਘਿਓ।
ਠੀਕ ਹੈ ਜੀ। ਮਾਤਾ, ਇਹ ਤੁਸੀਂ ਕੀ ਕਰ ਰਹੇ ਹੋ?
ਇਹ ਥੋੜ੍ਹੇ ਜਿਹੇ ਤਿਲ ਆਪਾਂ ਭੁੰਨ ਰਹੇ ਨੇ, ਕਿਉਂਕਿ ਭੁੰਨੇ ਹੋਏ ਤਿਲ ਵਧੀਆ ਲੱਗਦੇ ਨੇ ਪਿੰਨੀਆਂ 'ਚ, ਕਰੰਚੀ ਕਰੰਚੀ ਜਿਹੀ ਪਿੰਨੀਆਂ ਵਧੀਆ ਲੱਗਦੀਆਂ ਨੇ।
ਠੀਕ ਹੈ ਜੀ। ਮਤਲਬ ਇਹ ਹੈ ਕਿ ਇਹਨੂੰ ਵਿੱਚ ਮਿਕਸ ਕਰਨ ਲਈ ਆਪਾਂ ਨੂੰ ਥੋੜ੍ਹਾ ਜਿਹਾ ਆਪਾਂ ਨੂੰ ਇਹਨੂੰ ਰੋਸਟ ਕਰ ਲੈਣਾ ਚਾਹੀਦਾ ਆ। ਠੀਕ ਹੈ ਜੀ। ਘੱਟ ਆਂਚ 'ਤੇ ਭੁੰਨਣੇ ਆ ਇਹ ਆਪਾਂ ਨੇ?
ਬਿਲਕੁਲ ਘੱਟ ਆਂਚ 'ਤੇ, ਕਿਉਂਕਿ ਜੇ ਮੰਨ ਲਓ ਸੜ ਜਾਂਦੇ ਨੇ ਫਿਰ ਪਿੰਨੀਆਂ ਦਾ ਸਵਾਦ ਥੋੜ੍ਹਾ ਜਿਹਾ ਹੋਰ ਤਰ੍ਹਾਂ ਹੋ ਜਾਂਦਾ ਹੈ।
ਠੀਕ ਹੈ ਜੀ। ਲਓ।
ਤਿਲ ਤਾਂ ਪਹਿਲਾਂ ਅਸੀਂ ਤਿਲ ਭੁੰਨ ਲਏ, ਹੁਣ ਥੋੜ੍ਹੀ ਜਿਹੀ ਅਜਵਾਇਣ ਭੁੰਨਣੀ ਹੈ।
ਬਸ।
ਬਸ ਥੋੜ੍ਹਾ ਜਿਹਾ ਜਦੋਂ ਇਹਦਾ ਕਲਰ ਚੇਂਜ ਹੋ ਗਿਆ, ਬਸ ਉਦੋਂ ਜਦੋਂ ਇਹਨੂੰ ਬੰਦ ਕਰ ਦੇਣਾ। ਬਿਲਕੁਲ ਘੱਟ ਆਂਚ ਪਰ ਅਜਵਾਇਣ ਭੁੰਨਣੀ ਹੈ, ਕਿਉਂਕਿ ਫਿਰ ਇਹ ਕੜੱਤਣ ਪਰ ਹੋ ਜਾਂਦੀ ਹੈ ਜੇ ਮਾੜਾ ਜਿਹਾ ਵੀ ਇਹਨੂੰ ਵੱਧ ਸੇਕ ਲੱਗ ਜਾਵੇ।
ਇਹ ਲੱਗਦਾ ਮਾਤਾ ਆਪਣੀ ਚਾਣੀ ਵੀ ਆਲਮੋਸਟ ਤਿਆਰ ਹੋਣ ਜਾ ਰਹੀ ਹੈ।
ਲਓ ਹਾਂ, ਇਹ ਲਓ ਜੀ, ਹੁਣ ਹੋ ਗਈ ਚਾਣੀ ਤਿਆਰ ਆਪਣੀ।
ਉੱਚੀ ਬੋਲ।
ਹੁਣ ਮੈਂ ਪਾਈ ਹੈ ਸਭ ਤੋਂ ਪਹਿਲਾਂ ਇਹਦੇ ਵਿੱਚ ਜਵੈਣ। ਹੁਣ ਫਿਰ ਪਾਵਾਂਗੇ ਆਪਾਂ ਤਿਲ। ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਤਿਲ। ਫਿਰ ਪਾਉਣਾ ਆਪਾਂ ਨੇ ਦੇਸੀ ਘਿਓ।
ਜਮੈਣ ਅਤੇ ਤਿਲ ਨੂੰ ਚੰਗੀ ਤਰ੍ਹਾਂ ਤੁਸੀਂ ਇਸ ਚਾਸ਼ਨੀ ਦੇ ਵਿੱਚ ਮਿਕਸ ਕਰ ਲਿਓ। ਇਸ ਤੋਂ ਬਾਅਦ ਮਾਤਾ ਜੀ ਲੱਗੇ ਨੇ ਇਹਦੇ ਵਿੱਚ ਦੇਸੀ ਘੀ ਪਾਉਣ। ਸਾਰੀਆਂ ਚੀਜ਼ਾਂ ਇੱਕ ਇੱਕ ਕਰਕੇ ਆਪਾਂ ਹੁਣ ਇਸ ਚਾਸ਼ਨੀ ਦੇ ਵਿੱਚ ਰਲਾਉਣੀਆਂ ਨੇ। ਘਿਓ ਨੂੰ ਥੋੜ੍ਹਾ ਜਿਹਾ, ਥੋੜ੍ਹਾ ਕੀ, ਆਪਾਂ ਨੂੰ ਘਿਓ ਨੂੰ ਇਹਦੇ ਵਿੱਚ।
ਹੁਣ ਇਹਦੇ ਵਿੱਚ ਪਾਉਣਾ ਆਪਾਂ ਨੇ ਖੋਆ। ਖੋਆ ਅਸੀਂ ਪਹਿਲਾਂ ਤਿਆਰ ਕਰਕੇ ਰੱਖ ਲਿਆ ਸੀ।
ਖੋਆ ਮਾਤਾ ਜੀ ਨੇ ਪਹਿਲਾਂ ਤਿਆਰ ਕਰਕੇ ਰੱਖ ਲਿਆ ਸੀ।
ਉਹ ਪਤਾ ਨੀ ਕਿਆ ਕਰ ਐਨੇ ਕਿ ਖੋਆ ਪਾਇਆ ਮੈਂ ਕਹਿੰਦਾ
ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਦਾ ਆ ਘਰ ਦਾ ਤਾਜ਼ਾ ਖੋਇਆ ਕੱਢਿਆ, ਤਾਜ਼ਾ ਨਾਲ ਨਾਲ ਦੀ ਨਾਲ ਖਾ ਕੇ ਟੇਸਟ ਕਰਨਾ। ਜ਼ਰੂਰ ਕਮੈਂਟ ਕਰਕੇ ਦੱਸਿਓ।
ਲਓ ਜੀ, ਹੁਣ ਖੋਆ ਹੋ ਗਿਆ ਮਿਕਸ ਆਪਣੇ ਚਾਸ਼ਣੀ ਦੇ। ਹੁਣ ਆਪਾਂ ਪਾਉਂਗੇ ਸਾਰੇ ਡਰਾਈ ਫਰੂਟ। ਪਹਿਲਾਂ ਪਾਉਂਗੇ ਆਪਾਂ ਨਾਰੀਅਲ
ਇਹ ਹੈਗਾ ਸੀ ਨਾਰੀਅਲ ਦਾ ਬੁਰਾਦਾ।
ਬੁਰਾਦਾ, ਇਹ ਫਿਰ ਚਾਰੇ ਮਗਜ਼, ਫਿਰ ਪਾਉਣੀ ਆਪਾਂ ਨੇ ਅਲਸੀ, ਫਿਰ ਆਪਾਂ ਨੇ ਆਹ ਜਿਹੜੇ ਡਰਾਈ ਫਰੂਟ ਸਾਰੇ ਵੀ ਪੀਸੇ ਹੋਏ ਨੇ, ਬਦਾਮ, ਮਗਜ਼, ਕਾਜੂ, ਅਖਰੋਟ।
ਥੋੜੀ ਸਹੀ ਹੈ। ਨਹੀਂ ਹਮ ਮਾਰ।
ਹੁਣ ਆਪਾਂ ਨੇ ਪਾਤੇ ਸਾਰੇ ਡਰਾਈ ਫਰੂਟ। ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਨਾਲ ਮਾੜਾ ਜਿਹਾ।
ਆਹ ਲਾਸਟ ਦੇ ਵਿੱਚ ਕੀ ਪਾਇਆ ਤੁਸੀਂ?
ਇਹ ਇਹ ਡਰਾਈ ਫਰੂਟ ਸੀਗੇ ਆਹ ਕਾਜੂ, ਅਖਰੋਟ, ਬਦਾਮ, ਮਗਜ਼ ਸਾਰੇ ਪੀਸ ਕੇ ਰੱਖੇ ਵੇ।
ਅਖਰੋਟ।
ਇਹ ਖਸਖਸ ਸੀ,
ਠੀਕ ਹੈ ਜੀ।
ਲਾਸਟ 'ਚ ਪਾਤੀ ਆਪਾਂ ਨੇ ਖਸਖਸ।
ਲਾਸਟ ਦੇ ਵਿੱਚ ਮਾਤਾ ਨੇ ਮਿਕਸ ਕੀਤੀ ਆ ਖਸਖਸ।
ਇਹ ਆਪਣੀ ਹੋ ਗਈ ਚਾਸ਼ਣੀ ਤਿਆਰ ਇਹ। ਹੁਣ ਆਪਾਂ ਨੇ ਇਹਦੇ ਵਿੱਚ ਪਾਉਣਾ ਹੈ ਚੌਲਾਂ ਦਾ ਆਟਾ, ਮਿਕਸ ਕਰਨਾ ਹੈ।
ਹੁਣ ਆਪਾਂ ਲੱਗੇ ਹਾਂ ਚਾਵਲਾਂ ਦਾ ਆਟਾ ਮਿਕਸ ਕਰਨ।
ਥੋੜ੍ਹਾ ਥੋੜ੍ਹਾ ਕਰਕੇ ਚੌਲਾਂ ਦਾ ਆਟਾ ਤੁਸੀਂ ਇਸ ਚਾਲਣੀ ਦੇ ਵਿੱਚ ਮਿਕਸ ਕਰਿਓ। ਮਾਤਾ, ਇਹ ਚੌਲਾਂ ਦਾ ਆਟਾ ਆਪਾਂ ਕਿੰਨਾ ਕਿੰਨਾ ਲਿਆ, ਕੁਆਂਟੀਟੀ ਕਿੰਨੀ ਹੈ ਇਹਦੀ?
ਇਹ ਖੋਏ ਜਿੰਨਾ ਹੀ, ਜਿੰਨਾ ਖੋਆ ਸੀਗਾ ਤਿੰਨ ਕਿਲੋ, ਤਿੰਨ ਕਿਲੋ ਹੀ ਇਹ ਚੌਲਾਂ ਦਾ ਆਟਾ ਸੀ।
ਠੀਕ ਹੈ।
ਵੱਟਣ ਦੇ ਤਿਆਰ।
ਲਓ ਜੀ, ਜਿੰਨਾ ਵੀ ਸਮਾਨ ਸੀਗਾ ਪਿੰਨੀਆਂ ਦਾ ਆਪਾਂ ਸਾਰਾ ਵਿੱਚ ਮਿਕਸ ਕਰ ਦਿੱਤਾ ਆ।
ਹੁਣ ਇਹਦੇ ਆਪਾਂ ਪਿੰਨੀਆਂ ਵੱਟੂਗੇ।
ਮਿਕਸ ਕਰਨ ਤੋਂ ਬਾਅਦ ਆਪਾਂ ਇਹਦੀਆਂ ਪਿੰਨੀਆਂ ਵੱਟਾਂਗੇ ਹੁਣ। ਕਲਿੱਪ ਲੈ ਰਿਹਾ। ਚਲੋ, ਜਿੰਨਾ ਇਹ ਮਟੀਰੀਅਲ ਆ, ਸਾਡੇ ਸਾਰੇ ਪਰਿਵਾਰਕ ਮੈਂਬਰ ਰਲ ਕੇ ਵੱਟ ਰਹੇ ਨੇ, ਤਾਂ ਜੋ ਜਲਦੀ ਜਲਦੀ ਇਹਨੂੰ ਮਟੀਰੀਅਲ ਨੂੰ ਅਸੀਂ ਪਿੰਨੀਆਂ ਵੱਟ ਕੇ ਖਤਮ ਕਰੀਏ। ਤੁਹਾਨੂੰ ਇਹ ਪਿੰਨੀਆਂ ਦੀ ਰੈਸਪੀ ਕਿੱਦਾਂ ਲੱਗੀ, ਨੀਚੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।